ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਅੱਜ ਦਾ ਆਪਾਂ ਜਿਹੜਾ ਬਲੌਗ ਆ ਉਹ ਸ਼ੁਰੂ ਕਰਦੇ ਆ। ਸਵੇਰ ਦਾ ਟਾਈਮ ਆ, ਧੁੱਪ ਵਧੀਆ ਨਿਕਲ ਆਈ। ਇਹ ਜਾਨਵਰ ਆਪਾਂ ਨੇ ਛੱਡ ਲਏ ਸੀ ਤੇ ਉੱਧਰ ਕਬੂਤਰ ਵੀ ਛੱਡ ਲਏ ਆਪਾਂ। ਇਹਨਾਂ ਨੂੰ ਦਾਣਾ ਪਾਣੀ ਪਾਤਾ, ਖਾ ਰਹੇ ਨੇ, ਧੁੱਪ ਦਾ ਆਨੰਦ ਮਾਣ ਰਹੇ ਨੇ। ਸੋ ਅੱਜ ਆਪਾਂ ਤੁਹਾਨੂੰ ਆਂਡਿਆਂ ਦੀ ਕਲੈਕਸ਼ਨ ਕਰਕੇ ਦਿਖਾਵਾਂਗੇ ਕਿ ਆਪਣੀਆਂ ਮੁਰਗੀਆਂ ਨੇ ਕਿੰਨੇ ਆਂਡੇ ਦਿੱਤੇ ਨੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਤੁਹਾਡੇ ਲਈ ਜਾਣਕਾਰੀ ਵਾਲੀ ਵੀਡੀਓ ਹੋਊ ਪੂਰੀ। ਬਾਕੀ ਕਈ ਵੀਰ ਕਹਿੰਦੇ ਨੇ ਕਿ ਮੁਰਗੀਆਂ ਆਂਡੇ ਨਹੀਂ ਦਿੰਦੀਆਂ, ਏਜ ਵੀ ਉਹਨਾਂ ਦੀ ਹੋ ਚੁੱਕੀ ਹੈ ਸਹੀ, ਤੇ ਮੁਰਗੀਆਂ ਹਾਲੇ ਤੱਕ ਆਂਡੇ ਤੇ ਨਹੀਂ ਆਈਆਂ। ਸੋ ਵੀਡੀਓ ਦੇ ਐਂਡ 'ਚ ਆਪਾਂ ਇਹ ਵੀ ਦੱਸਾਂਗੇ ਕਿ ਤੁਸੀਂ ਕਿਹੜੀ ਫੀਡ ਪਾ ਸਕਦੇ ਹੋਗੇ, ਕਿਸ ਤਰ੍ਹਾਂ ਤੁਹਾਡੀਆਂ ਮੁਰਗੀਆਂ ਜਿਹੜੀਆਂ ਆਂਡੇ ਤੇ ਆ ਸਕਦੀਆਂ ਨੇ, ਜਿਨ੍ਹਾਂ ਦੀ ਏਜ ਪ੍ਰੋਪਰ 5.5 ਤੋਂ 6 ਮਹੀਨਿਆਂ ਦੀ ਹੋ ਚੁੱਕੀ ਆ। ਸੋ ਤੁਹਾਨੂੰ ਆਪਾਂ ਵੀਡੀਓ 'ਚ ਇਹ ਵੀ ਦੱਸਾਂਗੇ, ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਹੁਣ ਆਪਾਂ ਪਹਿਲਾਂ ਸਾਰਿਆਂ ਨੂੰ ਖੁੱਡੇ 'ਚ ਜਾ ਕੇ ਇਹਨਾਂ ਦੇ ਆਂਡੇ ਚੈੱਕ ਕਰਦੇ ਹਾਂ ਕਿ ਅੱਜ ਕਿੰਨੇ ਆਂਡੇ ਦਿੱਤੇ ਨੇ। ਆ ਜਾਓ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਪੰਜ ਤਾਂ ਇੱਕ ਪਾਸੇ ਪਏ ਨੇ ਤੇ ਇੱਕ ਆਂਡਾ ਇੱਧਰ ਪਿਆ। 6 ਆਂਡੇ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ 6 ਆਂਡੇ ਦਿੱਤੇ ਨੇਗੇ। ਸੋ ਆ ਜਿਹੜੇ ਖਾਨੇ ਨੇ, ਇਹ ਖਾਨੇ ਬਣਾਉਣ ਦਾ ਮਤਲਬ ਇਹੀ ਹੁੰਦਾ ਕਿ ਇਹਨਾਂ 'ਚ ਸਹੀ ਆਂਡੇ ਦੇ ਸਕਦੀਆਂ ਨੇ ਮੁਰਗੀਆਂ, ਉਹ ਵੀ ਖਾਨਾ ਬਣਾਇਆ ਹੋਇਆ ਆਪਣਾ ਸਹੀ ਢੰਗ ਨਾਲ, ਠੀਕ ਹੈ ਜੀ। ਤੇ ਆ ਤੁਸੀਂ ਦੇਖਦੇ ਹੋ ਜਿਹੜੇ 5 ਆਂਡੇ ਖਾਨੇ 'ਚ ਦਿੱਤੇ ਹੋਏ ਨੇਗੇ, ਇੱਕ ਬਾਹਰ ਦਿੱਤਾ ਹੋਇਆ ਹੈਗਾ। ਸੋ ਇਹ ਬਹੁਤ ਜ਼ਰੂਰੀ ਨੇ ਖਾਨੇ ਬਣਾਉਣੇ। ਸੋ 6 ਆਂਡੇ ਨੇ, ਸੋ ਆਂਡੇ ਆਪਾਂ ਚੱਕ ਲਾਂਗੇ, ਇੱਕ ਵਾਰ ਇੱਥੇ ਧਰ ਦਿੰਦੇ ਆ। ਜਾਂਦੇ ਹੋਏ ਆਪਾਂ ਨੀਚੇ ਲੈ ਜਾਂਗੇ। ਸੋ ਆਂਡੇ ਆਪਣੀਆਂ ਮੁਰਗੀਆਂ ਪੂਰੇ ਵਧੀਆ ਦਿੰਦੀਆਂ ਨੇ। ਸੋ ਕਈ ਵੀਰ ਕਹਿੰਦੇ ਨੇ ਕਿ ਮੁਰਗੀਆਂ ਆਂਡੇ ਨਹੀਂ ਦਿੰਦੀਆਂ, ਸੋ ਆਪਾਂ ਇਸ ਬਾਰੇ ਵੀ ਗੱਲਬਾਤ ਕਰਾਂਗੇ ਹੁਣ। ਦੋਸਤੋ, ਜਿਹੜੀਆਂ ਤਾਂ ਮੁਰਗੀਆਂ ਦੀ ਏਜ ਘੱਟ ਆ ਉਹਦਾ ਤਾਂ ਕੋਈ ਹੱਲ ਹੀ ਨਹੀਂ ਹੈਗਾ, ਚਲੋ ਜਦੋਂ ਏਜ ਹੋ ਜੂ ਉਹਨਾਂ ਦੀ ਸਹੀ ਉਦੋਂ ਆਂਡੇ ਦੇਣ ਲੱਗ ਜਾਣੀ ਆ। ਪਰ ਜਿਹੜੀਆਂ ਮੁਰਗੀਆਂ ਦੀ ਏਜ 5.5 ਤੋਂ 6 ਮਹੀਨੇ ਹੋ ਚੁੱਕੀ ਆ, ਉਹ ਦੋ ਕਾਰਨ ਹੁੰਦੇ ਨੇ ਆਂਡੇ ਨਾ ਦੇਣ ਦੇ।
ਜਿਹੜਾ ਇੱਕ ਕਾਰਨ ਹੁੰਦਾ ਗਾ, ਜਿਹੜੀ ਆਪਾਂ ਫੀਡ ਪਾਉਂਦੇ ਆ, ਉਹ ਕਈ ਵਾਰ ਫੀਡ ਵਧੀਆ ਨਹੀਂ ਹੁੰਦੀ ਹੈਗੀ। ਤੇ ਦੂਸਰਾ ਕਾਰਨ ਇਹ ਹੁੰਦਾ, ਜਦੋਂ ਆਪਾਂ ਪਹਿਲਾਂ ਬੱਚਾ ਲੈ ਕੇ ਆਉਂਦੇ ਆ, ਉਹ ਮਿਕਸ ਬਰੀਡ ਦਾ ਹੁੰਦਾ, ਉਹ ਵਧੀਆ ਬਰੀਡ ਨਹੀਂ ਹੁੰਦੀ, ਆਂਡੇ ਘੱਟ ਦਿੰਦੇ ਨੇ ਜਾਂ ਨਹੀਂ ਦਿੰਦੀਆਂ ਉਹ ਬਿਲਕੁਲ। ਸੋ ਇਹ ਦੋ ਕਾਰਨ ਹੁੰਦੇ ਨੇਗੇ। ਬਾਕੀ ਆਪਣੇ ਰੱਖ ਰਖਾਵ 'ਤੇ ਵੀ ਡਿਪੈਂਡ ਹੁੰਦਾ ਕਿ ਆਪਾਂ ਕਿਸ ਹਿਸਾਬ ਨਾਲ ਇਹਨਾਂ ਦਾ ਰੱਖ ਰਖਾਵ ਕਰਦੇ ਹਾਂ, ਉਸ ਤਰੀਕੇ ਨਾਲ ਇਹਨਾਂ ਨੇ ਆਂਡੇ ਦੇਣੇ ਹੁੰਦੇ ਨੇ। ਤੇ ਦੂਸਰਾ ਜੇਕਰ ਆਪਾਂ ਗੱਲਬਾਤ ਕਰੀਏ ਕਿ ਅੱਜ ਮੈਨੂੰ ਇੱਕ ਵੀਰ ਦਾ ਮੈਸੇਜ ਆਇਆ ਸੀ ਤੇ ਉਹ ਵੀਰ ਕਹਿੰਦਾ ਕਿ ਅਸੀਂ ਤਾਂ ਬਿੱਠਾਂ ਚੱਕ ਚੱਕ ਹੰਭ ਗਏ, ਤੁਸੀਂ ਕੋਈ ਹੱਲ ਦੱਸੋ। ਸੋ ਜਿਹੜੇ ਵੀਰਾਂ ਨੇ ਵੀ ਫੀਡ ਬਾਰੇ ਜਾਣਨਾ, ਉਹ ਮੈਨੂੰ WhatsApp 'ਤੇ ਮੈਸੇਜ ਕਰ ਸਕਦੇ ਨੇ। ਨੰਬਰ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈਗਾ, ਤੁਸੀਂ WhatsApp 'ਤੇ ਮੈਨੂੰ ਮੈਸੇਜ ਕਰ ਸਕਦੇ ਹੋ। ਸੋ ਆਪਾਂ ਤੁਹਾਨੂੰ ਦੱਸ ਦੇਵਾਂਗੇ। ਤੇ ਕੋਈ ਵੀ ਜਾਣਕਾਰੀ ਲੈਣੀ ਤੁਸੀਂ ਮੈਨੂੰ ਮੈਸੇਜ ਕਰ ਦਿਓ, ਆਪਾਂ ਪਰਸਨਲ 'ਚ ਦੱਸ ਦਾਂਗੇ ਤੁਹਾਨੂੰ ਕਿਹੜੀ ਫੀਡ ਪਾਉਣੀ ਹੈ ਤੁਸੀਂ ਇਹਨਾਂ ਨੂੰ, ਕਿਵੇਂ ਰੱਖ ਰਖਾਵ ਕਰਨਾ। ਜਿੰਨਾ ਵੀ ਆਪਾਂ ਨੂੰ ਨੌਲੇਜ, ਆਪਾਂ ਤੁਹਾਨੂੰ ਪ੍ਰੋਪਰ ਜਾਣਕਾਰੀ ਦੇਵਾਂਗੇ। ਸੋ ਤੁਸੀਂ ਦੇਖ ਸਕਦੇ ਹੋ ਜਾਨਵਰ ਆਪਣੇ ਪੂਰੇ ਖੁਸ਼ ਨੇ, ਫਿਰ ਰਹੇ ਨੇ ਵਧੀਆ। ਇੱਧਰ ਕਬੂਤਰ ਅੰਗੜਾਈਆਂ ਅੰਗੜੂਈਆਂ ਲੈਂਦੇ ਨੇ ਪੂਰੀਆਂ। ਸੋ ਧੁੱਪੇ ਇਹਨਾਂ ਨੂੰ ਜ਼ਰੂਰ ਛੱਡਿਆ ਕਰੋ, ਜਿੰਨਾ ਕੁ ਹੋ ਸਕੇ ਇਹਨਾਂ ਨੂੰ ਖੁੱਡੇ ਤੋਂ ਬਾਹਰ ਛੱਡਿਆ ਕਰੋ, ਨਾਲ ਤਾਂ ਖੁੱਡੇ ਨੂੰ ਥੋੜ੍ਹੀ ਬਹੁਤੀ ਹਵਾ ਲੱਗ ਜਾਂਦੀ ਆ। ਸੋ ਬਾਕੀ ਆਪਾਂ ਜੇ ਫੀਡ ਬਾਰੇ ਗੱਲ ਕਰੀਏ, ਜਿਹੜੀ ਆਪਾਂ ਫੀਡ ਪਾਉਂਦੇ ਆ ਇਹਨਾਂ ਨੂੰ, ਉਹ ਇਹ ਨਹੀਂ ਕਿ ਜਿਹੜੀ ਮਹਿੰਗੀ ਫੀਡ ਆ ਉਹੀ ਵਧੀਆ ਹੋਊਗੀ, ਠੀਕ ਆ ਜੀ। ਅਤੇ ਜਿਹੜੀ ਆਪਾਂ ਫੀਡ ਪਾਉਂਦੇ ਆ ਉਹਦੇ ਬਾਰੇ ਵੀ ਤੁਹਾਨੂੰ ਦੱਸ ਦਾਂਗੇ ਕਿ ਆਪਾਂ ਕਿਹੜੀ ਫੀਡ ਪਾਉਂਦੇ ਆ ਜਿਨ੍ਹਾਂ ਤੋਂ ਵਧੀਆ ਅੰਡੇ ਦਿੰਦੀਆਂ ਨੇ, ਉਹ ਵੀ ਆਪਾਂ ਦੱਸ ਦੇਵਾਂਗੇ, ਹੈ ਨਾ। ਸੋ ਕਈ ਵੀਰ ਕਹਿੰਦੇ ਨੇ ਅਸੀਂ ਤਾਂ 1800 ਰੁਪਏ, 2000 ਰੁਪਏ ਜਿਹੜਾ ਗੱਟਾ ਆਪਾਂ ਉਹ ਵੀ ਫੀਡ ਪਾਉਂਦੇ ਹੈਗੇ। ਦੋਸਤੋ, ਕਈ ਫੀਡ ਇਹਨਾਂ ਨੂੰ ਸੂਟ ਨਹੀਂ ਕਰਦੀਆਂ ਹੁੰਦੀਆਂ। ਕਈ ਕਈ ਵਾਰ ਸਸਤੀ ਜਿਹੀ ਜਿਹੜੀ ਫੀਡ ਹੁੰਦੀ ਆ ਉਹ ਵੀ ਇਹਨਾਂ 'ਤੇ ਕੰਮ ਵਧੀਆ ਕਰ ਜਾਂਦੀ ਆ। ਸੋ ਜਿਹੜੀ ਆਪਾਂ ਫੀਡ ਪਾਉਂਦੇ ਆਪਾਂ ਤੁਹਾਨੂੰ ਦੱਸ ਦੇਵਾਂਗੇ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਬਹੁਤ ਵੀਰ ਮੈਸੇਜ ਕਰਦੇ ਨੇ ਕਿ ਸਾਨੂੰ ਦੱਸੋ, ਸੋ ਆਪਾਂ ਤੁਹਾਨੂੰ ਜਾਣਕਾਰੀ ਪ੍ਰੋਪਰ ਦੇਵਾਂਗੇ। ਅਤੇ ਅਗਰ ਕੋਈ ਹੋਰ ਵੀ ਦੇਸੀ ਫਾਰਮੂਲਾ ਹੋਊਗਾ, ਉਹ ਵੀ ਤੁਹਾਨੂੰ ਆਪਾਂ ਦੱਸ ਦਾਂਗੇ ਜੀ।
ਸੋ ਇਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਿਆ ਕਰੋ। ਤੁਸੀਂ ਵੀਡੀਓ ਤਾਂ ਦੇਖ ਜਾਂਦੇ ਹੋ ਚੈਨਲ ਤੇ ਆ ਕੇ, ਪਰ ਸਬਸਕ੍ਰਾਈਬ ਨਹੀਂ ਕਰਦੇ ਚੈਨਲ ਨੂੰ। ਸੋ ਆਪਾਂ ਸਾਰੀਆਂ ਜਾਣਕਾਰੀ ਵਾਲੀਆਂ ਵੀਡੀਓ ਬਣਾਉਣੇ ਆ, ਕੋਈ ਆਪਣੀ ਫਾਲਤੂ ਵੀਡੀਓ ਨਹੀਂ ਹੁੰਦੀ, ਕੋਈ ਇਹ 'ਚ ਐਡੀਟਿੰਗ ਨਹੀਂ ਹੁੰਦੀ। ਜਿੰਨੀ ਵੀ ਆਪਾਂ ਨੂੰ ਨੌਲੇਜ, ਆਪਾਂ ਉਹ ਤੁਹਾਡੇ ਨਾਲ ਨੌਲੇਜ ਜਿਹੜੀ ਆ ਸ਼ੇਅਰ ਕਰ ਦਿਆਂਗੇ, ਤਾਂ ਜੋ ਆਪਣੇ ਵਾਂਗੂ ਹੋਰ ਵੀ ਵੀਰ ਮੁਰਗੀਆਂ ਰੱਖ ਸਕਣ ਤੇ ਸਫਲ ਹੋ ਸਕਣ। ਠੀਕ ਹੈ ਜੀ। ਸੋ ਬੈਲ ਆਈਕਨ ਵੀ ਦਬਾ ਦਿਓ, ਘੰਟੀ ਦਾ ਬਟਨ, ਤਾਂ ਜੋ ਆਪਾਂ ਕੋਈ ਵੀ ਵੀਡੀਓ ਅਪਲੋਡ ਕਰੀਏ ਤੁਹਾਡੇ ਕੋਲ ਪਹਿਲਾਂ ਆ ਜੇ। ਧੰਨਵਾਦ ਜੀ।